ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਸੱਤ ਅੱਠ ਨਗ ਦਿਖਾਵਾਂਗੇ, ਸੱਜਰਾਂ ਤੇ ਤੋਕੜਾਂ, ਗੱਭਣਾਂ। ਤੇ ਆਜੋ ਕਰਦੇ ਹਾਂ ਆਪਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਚਾਹੀਦਾ ਜੀ, ਸਾਡੇ ਵੀ ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚਲੋ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਤਰਜਿੰਦਰ ਸਿੰਘ, ਪਿੰਡ ਗੁਮਾਨਪੁਰਾ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਬੋਲ ਦਿਓ।
ਸਤਾਸੀ ਦੋ ਅੱਸੀ ਪਚਵੰਜਾ ਸੱਤ ਸੌ ਛੇ।
ਠੀਕ ਹੈ ਜੀ। ਲਿਆਂਦੇ ਤੇ ਕਿਤੇ ਹੈ। ਲਓ ਜੀ, ਮੰਡੀ ਦਾ ਮਾਹੌਲ ਹੀ ਬਣਾਇਆ ਪਿਆ ਵੀਰ ਨੇ ਘਰੇ ਹੀ, ਤੇ ਚੰਗੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਤੁਹਾਨੂੰ ਆਪਾਂ ਦਿਖਾਉਣੀਆਂ ਵਾ। ਬਾਈ ਜੀ ਇੱਥੋਂ ਕਰੀਏ ਸ਼ੁਰੂਆਤ, ਦੱਸਿਓ ਜੀ ਡਿਟੇਲ।
ਹਾਂਜੀ ਹਾਂਜੀ ਵੀਰ ਜੀ, ਇਹ ਹੈਗੀ ਜੇ ਦੋ ਮਹੀਨੇ ਦੀ ਗੱਭਣ, ਨਾਲ ਦੁੱਧ ਹੈਗਾ ਸੋਲਾਂ ਕਿਲੋ।
ਅੱਛਾ ਜੀ, ਸੋਲਾਂ ਲੀਟਰ।
ਹਾਂਜੀ, ਸੋਲਾਂ ਲੀਟਰ ਦੁੱਧ ਹੈਗਾ ਮੌਜੂਦਾ ਲੀਟਰ ਵਾਲਾ।
ਠੀਕ ਹੈ ਠੀਕ ਹੈ। ਲਓ ਜੀ, ਦੋ ਮਹੀਨੇ ਦੀ ਚੈੱਕ ਪਾਸ ਤੇ ਸੋਲਾਂ ਲੀਟਰ ਜਿਹੜਾ ਦੁੱਧ ਤਿਆਰ ਆ। ਬਾਈ ਸੱਜਰ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਬਸ ਸੱਜਰ ਵੀਰ ਜੀ ਵੀਹ ਤੋਂ ਪਲੱਸ ਰਿਹਾ, ਬਾਈ ਬਾਈ ਤੋਂ ਪਲੱਸ ਰਿਹਾ ਦੁੱਧ ਦਾ।
ਅੱਛਾ ਜੀ।
ਹਾਂਜੀ,
ਲਓ ਜੀ, ਚੰਗੇ ਤਕੜੇ ਰਿਕਾਰਡ ਵਾਲੀ ਆ, ਮੇਲਿਆਂ 'ਚ ਪਾਉਣ ਵਾਲੀ ਝੋਟੀ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਨਾਲ ਇਹਦੇ ਵਿੱਚ ਜੀ ਮਗਰ ਕੱਟੀ ਜੋ।
ਅੱਛਾ, ਪਿੱਛੇ ਫੀਮੇਲ ਕਾਫ ਜੇ। ਲਓ ਜੀ, ਉਹ ਵੀ ਪਲਿਆ ਪਲਿਆ ਵੀਰ ਨੇ ਨਾਲ ਹੀ ਦੇ ਦੇਣਾ ਗਿਫਟ। ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਤਕੜਾ ਤੇ ਹਵਾਨੇ ਦੇ ਨਾੜਾਂ ਨੂੜਾਂ ਦਾ ਐਨ ਜਾਲ ਵਿਛਿਆ ਪਿਆ ਵਾ। ਕਰੋ ਜੀ ਚੈੱਕ। ਤੇ ਮਿਲਕ ਵੈਨ ਤੇ ਜਿਹੜੀ ਐਨ ਪੈਪਾਂ ਹੀ ਲੱਗੀਆਂ ਪਈਆਂ ਹਿਸਾਬ ਨਾਲ ਡਾਇਰੈਕਟ। ਇਹ ਬਾਈ ਕਿੰਨਵਾਂ ਹੁਣ ਸੂਏ ਲਈ ਗੱਭਣਿਆ ਗਾਂ?
ਠੀਕ ਹੈ।
ਲਓ ਜੀ, ਤੀਸਰੇ ਸੂਏ ਲਈ ਗਾਂ ਗੱਭਣ ਜਿਹੜੇ ਚੈੱਕ ਕਰਾਉਣੇ ਤੁਹਾਨੂੰ। ਥਣ ਕੱਲਾ ਕੱਲਾ ਲੱਗਾ ਪਿਆ ਕਰਮਾਲੀ ਦੇ, ਪਿਓਰ ਮੋਹਰਾ ਨਸਲ ਦੇ ਵਿੱਚ ਤੇ ਹੈ, ਚੰਗੇ ਰਿਕਾਰਡ ਵਾਲੀ ਆ।
ਇਹ ਵੀਰ ਜੀ ਆਪਣੇ ਵੀਰ ਭਰਾ ਕੋਈ ਕਿਸੇ ਨੇ ਵੇਚੀ ਸੀ, ਉਹ ਮੇਰੇ ਭਰਾ ਮੇਰਾ ਜਾਣਦਾ ਹੈ।
ਠੀਕ ਹੈ ਠੀਕ ਹੈ ਜੀ।
ਇਹ ਉਹਨੇ ਦੋ ਨੱਬੇ ਦੀ ਵੇਚੀ ਸੀ ਉਦੋਂ ਉਹ ਬੰਦੇ ਨੇ।
ਅੱਛਾ ਜੀ, ਸੱਜਰ।
ਸੱਜਰ।
ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਅੱਜ ਰੇਟ ਫਿਰ ਹੁਣ ਇਹਦਾ ਬਾਈ ਜੀ, ਹੁਣ ਰੇਟ ਇਹਦਾ
ਹਾਂਜੀ। ਹੁਣ ਇਹਦਾ ਰੇਟ ਇੱਕ ਤੀਹ ਜੋ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ ਹਾਂਜੀ, ਕਰ ਦਿੰਦੇ ਵੀਰ ਜੀ, ਪੰਜ ਹਜ਼ਾਰ ਡਾ ਦਿੰਦੇ, ਇੱਕ ਪੱਚੀ।
ਅੱਛਾ ਜੀ, ਕਰ ਦਈਏ ਮਾਨਤਾਨ? ਕਰ ਦਿਓ ਆਪ ਹੀ। ਲਓ ਜੀ, ਇੱਕ ਲੱਖ ਪੱਚੀ ਹਜ਼ਾਰ ਦੀ ਕੋਈ ਸੱਜਰ।
ਵੀਰ ਜੀ ਸੋਲਾਂ ਲੀਟਰ ਲੀਟਰ ਵਾਲਾ ਦੁੱਧ ਹੈ, ਲੀਟਰਾਂ ਨਾਲ ਮਿਣ ਕੇ ਦੇਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਸੋਲਾਂ ਲੀਟਰ ਵਾਲੀ ਝੋਟੀ ਇਸ ਟਾਈਮ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ।
ਹੁਣ ਟਾਈਮ ਵਿਖਾ ਦਿਓ ਵੀਰ ਇਹਨਾਂ ਨੂੰ, ਸਵੇਰੇ ਅੱਠ ਵਜੇ ਦੀ ਵਿੱਚ ਚਵਾਈ ਜੋ, ਹੁਣ ਸਾਢੇ ਬਾਰਾਂ ਹੋਏ ਜੋ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਸਵੇਰੇ ਅੱਠ ਵਜੇ ਦੀ ਚਵਾਈ ਤੇ ਸਾਢੇ ਬਾਰਾਂ ਦਾ ਟਾਈਮ ਹੋਇਆ ਵਾ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਬਾਈ ਜੇ ਕਿ ਆਖੇ ਵੀ ਦੋ ਟਾਈਮ ਚੋ ਕੇ ਲੈਣੀ ਹੈ ਜੀ?
ਵੀਰ ਜੀ ਚੋ ਕੇ ਲਵੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਈ ਕਹਿੰਦਾ ਕਿ ਭਾਵੇਂ ਦੋ ਡੰਗ ਚੋ ਕੇ ਭਾਵੇਂ ਤਿੰਨ ਡੰਗ, ਇਸ ਟਾਈਮ ਜਿਹੜਾ ਸੋਲਾਂ ਲੀਟਰ ਦੁੱਧ ਬਿਲਕੁਲ ਰੈਡੀ ਆ। ਤੇ ਬਈ ਆ ਕਿਵੇਂ ਆ ਦੂਜੇ ਨੰਬਰ ਤੇ?
ਇਹ ਵੀਰ ਜੀ ਤਾਜੀ ਸੂਈ ਜੋ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ?
ਹਾਂਜੀ, ਇਹਨੂੰ ਹੋਏ ਕੋਈ ਦਸ ਕੁ ਦਿਨ।
ਠੀਕ ਹੈ। ਤੇ ਦੁੱਧ?
ਦੁੱਧ ਤੇਰਾਂ ਕਿਲੋ।
ਲਓ ਜੀ, ਤੇਰਾਂ ਲੀਟਰ ਦੁੱਧ ਤਿਆਰ ਆ। ਤੇ ਜਵਾਕ ਇਹਦੇ ਪਿੱਛੇ?
ਇਹਦੇ ਕੱਟੀ ਜੋ ਮਗਰ ਜੀ ਵੀ
ਠੀਕ ਆ। ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਆਇਆ ਜੇ। ਖੋਲੋ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ। ਤੇ ਜਵਾਕ ਆਪਾਂ ਤੁਹਾਨੂੰ ਨੰਬਰ ਵਾਈਜ਼ ਸਾਰਿਆਂ ਦੇ ਦਿਖਾ ਦਾਂਗੇ ਬਾਅਦ ਚ। ਡਰਦੀ ਆ ਥੋੜਾ ਜਿਹਾ।
ਜਵਾਕ ਕੋਲ ਜਾਣ ਨੂੰ ਕਰਦੀ।
ਉਹਦਾ ਕਰਦੀ ਜਵਾਬ।
ਲਓ ਜੀ, ਕਾਲੇ ਰੰਗ ਦੀ ਝੋਟੀ ਆ ਗਈ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ। ਇਹ ਬਈ ਕਿੰਨਾ ਕੱਢੀ ਜਾਊ ਦੁੱਧ?
ਸੋਲਾਂ ਤੋਂ ਪਲੱਸ ਹੀ ਜਾਊ।
ਠੀਕ ਆ ਠੀਕ ਆ। ਲਓ ਜੀ, ਸੋਲਾਂ ਪਲੱਸ ਝੋਟੀ ਆ ਵੀ, ਜੈਡ ਬਲੈਕ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ
ਬਹੁਤ ਖਲੋਏ।
ਬੱਚਾ ਲਾਗੇ ਲੈ ਆਉਣਾ ਚਾਹੀਦਾ ਸੀ, ਚਲੋ ਕੋਈ ਨਹੀਂ।
ਤੇ ਹਵਾਨਾ ਵੀ ਵੀਰ ਜੀ ਬਟਨ ਵਾਲਾ ਆ ਗਿਆ ਜੀ, ਅੱਖਾਂ ਵਾਲਾ ਜਿਹਨੂੰ ਆਪਾਂ ਕਹਿ ਦਿੰਨੇ ਆ। ਇਹ ਬਾਈ ਜੀ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ ਵੀਰ ਜੀ।
ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ ਕਰਮ ਵਾਲੀ ਦਾ, ਸੋਲਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ
ਇਹਦਾ ਮੁੱਲ ਵੀਰ ਜੀ ਕਰ ਲਈਏ ਇਹਦਾ ਸਵਾ ਲੱਖ।
ਕਰੀਏ ਜਾਇਜ਼ ਜੇ?
ਤੁਸੀਂ ਦੱਸ ਦਿਓ ਵੀਰ ਜੀ।
ਨਹੀਂ ਦੱਸ ਦੋ, ਹਾਂ ਨਾ ਜਿੱਥੇ ਛੱਡ ਦੇਣੀ ਆਪਾਂ।
ਹਾਂ ਨਾ, ਇੱਕ ਪੰਦਰਾਂ ਦੀ ਵੀ ਲਾਸਟ ਹੋ ਜੀ।
ਠੀਕ ਹੈ। ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ ਤੇ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲਊ ਤੇ ਚਲੋ ਦੁੱਧ ਚੰਗਾ ਵਾ, ਰਿਕਾਰਡ ਬਹੁਤ ਹੀ ਚੰਗਾ ਆ ਗਿਆ ਇਹਦਾ ਵੀ। ਤੇ ਤੀਜੇ ਨੰਬਰ ਤੇ ਆ ਗਿਆ ਫੇਰ ਡਰਾਮੀ ਦੁੱਧ ਦਾ। ਇਹ ਬਾਈ ਜੀ ਕਿਵੇਂ ਆ?
ਇਹ ਵੀ ਜੀ ਤਾਜ਼ੀ ਸੂਈ ਜੋ।
ਅੱਛਾ ਜੀ,
ਹਾਂਜੀ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਤੇ ਬੌਲਾ ਹੀ ਸੋਲਾਂ ਲੀਟਰ ਹੈਗਾ ਜੀ ਥੱਲੇ।
ਅੱਛਾ ਜੀ।
ਹਾਂਜੀ,
ਲਓ ਜੀ, ਸੋਲਾਂ ਲੀਟਰ ਜਿਹੜਾ ਬੌਲਾ ਇਹਦੇ ਕੋਲ ਵੀ ਬਿਲਕੁਲ ਤਿਆਰ ਆ ਤੇ ਪੰਜਾਂ ਕੁ ਦਿਨਾਂ ਦੀ ਸੂਈ ਆ, ਪੰਜਾਂ ਦੀ।
ਪੰਜਾਂ ਦਿਨਾਂ ਦੀ ਸੂਈ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਇਹ ਕਿੰਨਾ ਕੱਢੀ ਜਾਊ ਫਿਰ?
ਇਹ ਦੁੱਧ ਵੀਰ ਜੀ ਅਠਾਰਾਂ ਤੋਂ ਪਲੱਸ ਜਾਊ ਮੱਝ। ਜਿਹੜਾ ਪੰਜਵੇਂ ਦਿਨ ਹੀ ਸੋਲਾਂ ਕਿਲੋ ਦੁੱਧ ਹੈ ਤੇ ਬਾਅਦ 'ਚ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਠੀਕ,
ਇਹਦੇ ਨਾੜਾਂ ਵੀ ਜੀ ਵਿਖਾਓ, ਪੱਟਾਂ ਤੱਕ ਨਾੜਾਂ ਮੇਰੇ ਹਵਾਨੇ ਤੱਕ ਕਿੱਧਰ ਜਾਂਦੀਆਂ ਨੇ।
ਬਿਲਕੁਲ ਬਿਲਕੁਲ ਸਹੀ ਹੈ। ਠੀਕ ਹੈ ਠੀਕ ਹੈ। ਲਓ ਜੀ, ਨਾੜਾਂ ਨੂੜਾਂ ਉਹਦੇ ਬਾਕਮਾਲ ਹੀ ਹੋਈ ਪਈ ਆ, ਹਵਾਨੇ ਤੱਕ ਤੁਸੀਂ ਚੈੱਕ ਕਰ ਸਕਦੇ ਜੇ, ਅੱਗੋਂ ਲੈ ਕੇ ਪਿੱਛੋਂ ਤੱਕ ਹੀ ਪੱਟਾਂ ਦੇ ਵਿੱਚ ਵੀ ਜਿਹੜੀਆਂ ਨਾੜਾਂ ਨੂੜਾਂ ਕਾਫੀ ਆ ਗਈਆਂ।
ਹੈਲੋ,
ਪਿਓਰ ਇਹ ਵੀ ਮੋਹਰਾ ਨਸਲ ਦੇ ਵਿੱਚ ਆ। ਤੇ ਖੋਲੋ ਬਾਈ ਜੀ ਇਹਨੂੰ ਫਿਰ। ਲਓ ਜੀ, ਇਹ ਵੀ ਪਿਓਰ ਮੋਹਰਾ ਨਸਲ ਦੀ ਜੇ ਤੇ ਇਹ ਵੀ ਜੈਡ ਬਲੈਕ ਆ ਗਈ ਤੇ ਮਿਲਕ ਵੈਨ ਤੇ ਹਵਾਨੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਕੱਲਾ ਕੱਲਾ ਥਣ ਆ ਤੇ ਅਠਾਰਾਂ ਤੋਂ ਪਲੱਸ ਦੁੱਧ ਦੇਣ ਵਾਲੀ ਝੋਟੀ ਆ ਵੀ।
ਤਿੰਨ ਕਿਲੋ ਗਾੜ ਜੋ ਵੀਰ ਜੀ ਇਹਦੀ ਹੋਣੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਅਗਲੇ ਥਣਾਂ ਜੋ
ਲਓ ਜੀ, ਤਿੰਨ ਲੀਟਰ ਜਿਹੜੀ ਗਾੜ ਹੀ ਗਾੜ ਆ ਝੋਟੀ ਦੀ। ਸਾਰੀਆਂ ਝੋਟੀਆਂ ਬਾਈ ਦੇ ਕੋਲ ਵੱਡੀਆਂ ਵਾ ਤੇ ਰੇਟ ਛੋਟੇ ਬਿਲਕੁਲ ਹੀ ਭਾਅ ਦੇ ਨਾਲ ਹੀ ਪਸ਼ੂ ਬਾਈ ਕਹਿੰਦਾ ਕਿ ਦੇਣੇ ਆਪਾਂ। ਤੇ ਫੇਸ ਕੁਆਲਿਟੀ ਵੀ ਕਰ ਸਕਦੇ, ਸਿੰਗ ਸੁੰਗ ਦੀ ਜਿਹੜੀ ਬਣਤਰ ਬਹੁਤ ਹੀ ਚੰਗੀ ਆ ਗਈ ਆ। ਇਹਦਾ ਮੁੱਲ ਕੀ ਕਰਨਾ ਬਾਈ ਯਾਰ?
ਇਹਦਾ ਮੁੱਲ ਵੀਰ ਜੀ ਡੇਢ ਕਰ ਦੇ ਜੀ।
ਡੇਢ ਲੱਖ।
ਹਾਂਜੀ,
ਇਹ ਵੀ ਕਿੱਥੇ ਛੱਡਣੀ ਯਾਰ?
ਇਹ ਵੀ ਜੀ ਹਾਂ ਨਾ ਹੀ ਨਾ ਇੱਕ ਚਾਲੀ ਦੀ ਦਵਾਂਗੇ
ਹਾਂਜੀ, ਠੀਕ ਹੈ। ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਦੀ ਤੇ ਅਠਾਰਾਂ ਤੋਂ ਪਲੱਸ ਚੱਲਣ ਵਾਲੀ ਝੋਟੀ ਆ। ਇਹ ਕੋਈ ਵੀਰ ਭਰਾ ਸੇਵਾ ਵਾਲਾ ਖੜੇ ਆ ਨਾ ਹੋਵੇ ਕਿ ਬੰਨ ਛੱਡੇ ਕਿੱਕਰ ਥੱਲੇ ਤੇ ਚਾਰ ਵਾਲੀ ਬੱਸ ਡੀਕਦਾ ਰਵੇ।
ਵੀਰ ਜੀ। ਕੋਈ ਸੇਵਾ ਵਾਲਾ ਹੋਵੇ, ਵੀਹ ਤੋਂ ਪਲੱਸ ਜਾਊਗੀ, ਅਠਾਰਾਂ ਵੀਹ ਲੀਟਰ ਦੁੱਧ ਪਲੱਸ ਜਾਊ।
ਠੀਕ ਹੈ ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਜਿਹੜਾ ਹੁਣ ਇਹ ਇਸ ਟਾਈਮ ਸੋਲਾਂ ਲੀਟਰ ਆ ਤੇ ਆਹ ਬਾਈ ਕਿਵੇਂ ਆ ਚੌਥੇ ਨੰਬਰ ਤੇ?
ਇਹ ਵੀ ਜੀ ਪਹਿਲੇ ਪਹਿਲੇ ਸੂਏ ਸੂਈ ਸੀ।
ਸੂਈ ਆ?
ਹਾਂਜੀ, ਹੁਣ ਇਹਨੇ ਦੂਜੇ ਸੂਏ ਸੂਣਾ ਜੋ, ਗੱਭਣਿਆ।
ਅੱਛਾ ਜੀ, ਠੀਕ ਹੈ।
ਇਹ ਢਾਈਆਂ ਮਹੀਨੇ ਦੀ ਗੱਭਣ ਜੋ, ਇਹਦੇ ਥੱਲੇ ਦੁੱਧ ਨੌ ਕਿਲੋ ਜੋ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਤੋਕੜ ਗੱਭਣ ਆ ਗਈ ਜੀ। ਹੁਣ ਆਪਾਂ ਤੋਕੜਾਂ ਗੱਭਣਾਂ ਦਿਖਾਉਣੀਆਂ ਤੁਹਾਨੂੰ।
ਸਿੰਘ ਵੇਖੋ ਵੀਰ ਜੀ,
ਪਹਿਲਾ ਸੂਆ ਕਰਮ ਵਾਲੀ ਸੂਈ ਆ ਤੇ ਸੱਜਰ ਦਾ ਬਾਈ ਕਿੰਨਾ ਕੁ ਰਿਹਾ?
ਬਾਰਾਂ ਤੇਰਾਂ ਕਿਲੋ।
ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਰਿਹਾ ਜੇ ਤੇ ਇਹ ਵੀ ਜੈਡ ਬਲੈਕ ਆ ਗਈ ਪੂਛ ਤੱਕ ਹੀ। ਤੇ ਹੁਣ ਮੌਕੇ ਤੇ ਜਿਹੜਾ ਨੌ ਲੀਟਰ ਦੁੱਧ ਤਿਆਰ ਤੇ ਢਾਈ ਮਹੀਨੇ ਹੋ ਗਏ ਆ ਬਣੀ ਨੂੰ। ਪੂਰੀ ਚੈੱਕ ਪਾਸ ਬਾਈ ਜੀ।
ਚੈੱਕ ਪਾਸ ਵੀਰ ਜੀ, ਇਹਦੀ ਗਰੰਟੀ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਪਾਸ ਫੁੱਲ ਗਰੰਟੀ ਆ। ਸਿੰਗ ਸੁੰਗ ਜਿਹੜਾ ਆ ਗਿਆ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਕੱਦ ਕਾਠ ਵੀ ਚੰਗਾ ਆ ਗਿਆ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਨੂੰ ਚੈੱਕ ਕਰਾਉਂਦੇ, ਬਹੁਤ ਹੀ ਸ਼ਾਨਦਾਰ ਥਣਾਂ ਦਾ ਸਾਈਜ਼ ਗਿਆ ਵੀ ਆ ਜੀ, ਐਨ ਗਿੱਟ ਗਿੱਟ ਤੇ ਲੱਗਾ ਥਣ। ਇਹਦੇ ਪਿੱਛੇ ਬਾਈ ਹੁਣ ਹੈਗਾ ਕੋਈ ਜਵਾਬ ਜੂਬ?
ਨਹੀਂ ਵੀਰ ਜੀ, ਥਾਪੀ ਤੇ ਮਿਲਦੀ ਜੋ ਇਦਾਂ ਹੀ, ਇਦਾਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਪਹਾੜੇ ਤੇ ਮਿਲਦੀ ਜੇ ਦੋਵੇਂ ਟਾਈਮ ਤੇ। ਇਹਦਾ ਬਾਈ ਜੀ ਮੁੱਲ ਫਿਰ
ਅੱਸੀ ਕਰ ਲਈਏ ਵੀਰ ਜੀ।
ਕਰੀਏ ਜਾਇਜ਼?
ਮੁੱਲ ਤੇ ਲੱਖ ਲੱਖ ਜੇ ਸੱਜਣ ਦੀ ਲੱਖ ਹੀ ਹੋਣਾ ਸੀ।
ਨਹੀਂ, ਉਹ ਚਲੋ ਹੈਗਾ ਹੀ ਹੁਣ ਫਿਰ ਗਾਂਹ ਹੁਣ ਤੋਕੜ ਗੱਭਣਾ
ਚਲੋ ਵੀਰ ਜੀ, ਤੋਕੜ ਕਮ ਹਾਂ ਨਾ ਪਝੱਤਰ ਦੀ ਦੇ ਦਈਏ।
ਹੋਰ ਕਰ ਦਿਓ।
ਹਾਂ ਨਾ ਵੀਰ ਜੀ, ਸੱਤਰ ਦੀ ਹੋ ਜੂਗੇ।
ਠੀਕ ਹੈ। ਲਓ ਜੀ, ਸੱਤਰ ਹਜ਼ਾਰ ਦੀ ਤੋਕੜ ਗੱਭਣ ਤੇ ਇਹ ਵੀ ਚੰਗੇ ਰਿਕਾਰਡ ਵਾਲੀ ਆ। ਗਾਂ ਦੂਜਾ ਸੂਆ ਸੂਗੀ ਕਰਮ ਵਾਲੀ ਤੇ ਕੱਦ ਕਾਠ ਤੇ ਪੂਛ ਤੱਕ ਜਿਹੜੇ ਵਾਲ ਇਹਦੇ ਬਿਲਕੁਲ ਕਾਲੇ ਆ, ਤੁਸੀਂ ਚੈੱਕ ਕਰ ਸਕਦੇ ਜਾ ਜੀ।
ਬਲੈਕ ਜੋ ਪੂਰੀ ਜੋ।
ਤੇ ਬਾਈ ਹੁਣ ਆ ਪੰਜਵੇਂ ਨੰਬਰ ਤੇ।
ਇਹ ਵੀਰ ਜੀ ਦੋ ਮਹੀਨੇ ਦੀ ਗੱਭਣ ਜੋ, ਇਹਦੇ ਥੱਲੇ ਦੁੱਧ ਦਸ ਕਿਲੋ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਦੋ ਮਹੀਨੇ ਦੀ ਚੈੱਕ ਪਾਸ ਤੇ ਦਸ ਲੀਟਰ ਦੁੱਧ ਤਿਆਰ। ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਇਹਦਾ ਬਾਈ ਸੱਜਰ ਦਾ
ਸੋਲਾਂ ਲੀਟਰ ਉਹ ਥਾਪੀ ਤੇ ਮਿਲਦੀ ਹੈ ਵੀਰ ਜੀ।
ਸੋਲਾਂ ਲੀਟਰ। ਅੱਛਾ ਜੀ।
ਹਾਂਜੀ, ਉਧਰ ਹਰਿਆਣੇ ਦੀ ਝੋਟੀ ਜੋ ਹੈ।
ਲਓ ਜੀ, ਇਹ ਵੀ ਥਾਪੀ ਆ ਗਈ। ਬਿਲਕੁਲ ਸਹੀ ਗੱਲ ਆ ਜੀ, ਕੱਦ ਕਾਠ ਜਿਹੜਾ ਬੜਾ ਚੰਗਾ ਆ ਗਿਆ ਵਾ। ਤੇ ਮੌਕੇ ਤੇ ਦੁੱਧ ਜਿਹੜਾ ਹੈਗਾ ਦਸ ਲੀਟਰ ਤੇ ਦੋ ਮਹੀਨੇ ਦੀ ਚੈੱਕ ਪਾਸ ਤੇ ਥਣ ਜਿਹੜਾ ਨੋਕ ਵਾਲਾ ਲੱਗਾ ਪਿਆ, ਐਨ ਕੱਲਾ ਕੱਲਾ ਥਣ ਲੱਗਾ ਜੇ। ਤੇ ਫੇਸ ਕੁਆਲਿਟੀ ਤੇ ਸਿੰਗ ਇਹਦਾ ਵੀ ਰਿੰਗ ਸਿੰਗ ਹੀ ਆ ਗਿਆ ਜੇ, ਐ ਨਿਗਾ ਨਿਗਾ ਜਿਹਾ ਸਿੰਗ ਆ ਤੇ ਹੈ ਵੀ ਸਿੰਗਲ ਹੱਡੀ। ਲਓ ਜੀ, ਚੰਗੇ ਰਿਕਾਰਡ ਵਾਲੀਆਂ ਵੀਰ ਦੇ ਕੋਲ ਝੋਟੀਆਂ। ਲਾਗੇ ਤੋਂ ਚੈੱਕ ਕਰ ਸਕਦੇ ਜੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ, ਐਨ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਤੇ ਇਹਦਾ ਮੁੱਲ ਬਾਈ ਜੀ ਫਿਰ
ਇਹਦਾ ਮੁੱਲ ਵੀ ਵੀਰ ਜੀ ਅੱਸੀ ਹਜ਼ਾਰ ਕਰਦੇ।
ਅੱਸੀ?
ਹਾਂਜੀ,
ਇਹ ਫਿਰ ਇਹ ਵੀ ਹਾਂ ਨਹੀਂ।
ਇਹ ਵੀ ਇੱਕੋ ਮੁੱਲ ਸੱਤਰ ਦੀ। ਹਾਂ ਨਾ।
ਠੀਕ ਆ। ਲਓ ਜੀ, ਇਹ ਵੀ
ਹਾਂਜੀ, ਪਰ ਇਹ ਵੀਰ ਜੀ ਥਾਪੀ ਦੇ ਦੁੱਧ ਹੁਣ ਦਸ ਲੀਟਰ ਦੇ ਥੱਲੇ ਹੈਗਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਐਦਾਂ ਹੀ ਮਿਲਦੀ ਜੇ, ਐਦਾਂ ਹੀ।
ਲਓ ਜੀ, ਸੱਤਰ ਹਜ਼ਾਰ ਦੀ ਇਹ ਵੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਇਹ ਵੀ ਸੱਤਰ ਦੀ ਤੇ ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਈ ਉਹ ਵੀ ਸੱਤਰ ਦੀ। ਜੇ ਕੋਈ ਜੋੜਾ ਲਾਏ ਤੇ ਲਓ ਜੀ, ਮਾਨਤਾਨ ਬਾਈ ਕਹਿੰਦਾ ਕਿ ਖੁੱਲਾ।
ਕਰ ਲਾਂਗੇ ਮਾਨਤਾ ਵੀਰ ਜੀ।
ਤੇ ਆਹ ਆ ਗਿਆ ਜੀ ਨਗੀਨਾ। ਇਹ ਕਿਵੇਂ ਆ ਬਾਈ ਨੀਲੀ ਬੂਰੀ?
ਇਹ ਵੀ ਜੀ ਸੂਈ ਨੂੰ ਤੇ ਇਹਨੂੰ ਹੋ ਗਏ ਜੋ ਕੋਈ ਛੇ ਸੱਤ ਮਹੀਨੇ,
ਛੇ ਸੱਤ ਮਹੀਨੇ ਹੋ ਗਏ ਆ।
ਛੇ ਕੁ ਮਹੀਨੇ ਲਾ ਲਓ।
ਅੱਛਾ ਜੀ,
ਇਹ ਬਣੀ ਨੂੰ ਹੋ ਗਏ ਇੱਕ ਮਹੀਨਾ ਪੰਦਰਾਂ ਦਿਨ ਹੋ ਗਏ ਜੋ ਬਣੀ ਨੂੰ।
ਡੇਢ ਮਹੀਨਾ ਹੀ ਹੋ ਗਿਆ ਜੀ।
ਠੀਕ ਹੈ ਠੀਕ ਹੈ, ਡੇਢ ਮਹੀਨਾ ਹਨਾ ਹੋ ਗਿਆ।
ਹਾਂਜੀ, ਡੇਢ ਮਹੀਨਾ ਹੋ ਗਿਆ ਜੋ।
ਤੇ ਇਹ ਠੀਕ ਹੈ ਠੀਕ।
ਅਜੇ ਚੈੱਕ ਅਜੇ ਚੈੱਕ ਨਹੀਂ ਕਰਾਈ, ਫੇਰ ਵੀ ਸਾਨੂੰ ਲੱਛਣ ਜਾਪਦੇ ਸੂਣ ਵਾਲੀ ਹੈ।
ਅੱਛਾ ਜੀ, ਠੀਕ।
ਹਾਂਜੀ, ਇਹਦੇ ਥੱਲੇ ਦੁੱਧ ਅੱਠ ਕਿਲੋ ਹੈਗਾ ਜੋ।
ਅੱਛਾ ਜੀ, ਲਓ ਜੀ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਬਹੁਤ ਹੀ ਜ਼ਿਆਦਾ ਚੰਗਾ ਫੇਸ ਕੁਆਲਿਟੀ ਆ ਗਈ। ਤੇ ਸਿੰਗ ਤੁਸੀਂ ਚੈੱਕ ਕਰ ਸਕਦੇ ਜੇ, ਉਂਗਲ ਨਹੀਂ ਲੰਘਦੀ ਵਿੱਚ ਆਉਂਦੀ। ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਪਹਿਲਾਂ ਚੱਡਾ ਵੀ ਸੱਜਣਾ ਨੂੰ ਲਈ ਫਿਰਦੀ ਅਜੇ, ਉਹਨਾਂ ਅੱਗੇ ਉਹਨਾਂ ਪਿੱਛੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ ਥਣ ਥੁਣ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ। ਬਈ ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਇਹ ਵੀ ਜੀ ਤੇਰਾਂ ਦੀ ਚੌਦਾਂ ਲੀਟਰ ਲਿਆ।
ਠੀਕ ਹੈ ਠੀਕ ਹੈ। ਤੇ ਇਹ ਸੂਬਾ ਹੁਣ ਕਿੰਨਵਾਂ ਗਾਂ ਗੱਭਣਾ, ਕਿੰਨਵੇਂ ਸੂਬੇ ਲਈ ਗੱਭਣਾ?
ਹਾਂਜੀ, ਇਹ ਵੀ ਜੀ ਮਤਲਬ ਲਾ ਲਓ ਇਹ ਵੀ ਦੂਜੇ ਸੂਏ ਵੀ ਦੂਜੇ ਤੀਜੇ।
ਠੀਕ ਹੈ। ਲਓ ਜੀ ਬਾਈ ਕਹਿੰਦਾ ਕਿ ਜਾਂ ਦੂਜੇ ਜਾਂ ਤੀਜੇ ਆਪਣੀ ਸਮਝ ਨਾਲ ਤੁਸੀਂ ਲਾ ਸਕਦੇ ਜੀ। ਬਾਕੀ ਰਿਕਾਰਡ ਦਾ ਚੰਗਾ ਆ ਗਿਆ, ਚੰਗੀ ਝੋਟੀ ਆ ਗਈ ਆ। ਤੇ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਤੇ ਵੀਰ ਜੀ ਇੱਕ ਥਣ ਦੀ ਇੱਧਰਲੀ ਤਿਲੜ ਜੋ ਅਗਲੇ ਦੀ।
ਅਗਲੇ ਦੀ।
ਹਾਂਜੀ
ਠੀਕ ਆ ਠੀਕ ਆ। ਨਹੀਂ ਆਹ ਸਿਆਣੀ ਗੱਲ ਆ ਬਈ, ਇਹ ਦੱਸਣਾ ਜ਼ਰੂਰੀ ਆ ਹਨਾ ਕਿ।
ਹਾਂਜੀ, ਚੱਲਦਾ ਪਰ ਐਵੇਂ ਆਖੀਏ ਨਹੀਂ, ਆਪਾਂ ਤਿਲੜੀ ਕਰਕੇ ਦੇਣੀ।
ਠੀਕ ਹੈ ਠੀਕ ਹੈ। ਲਓ ਜੀ ਬਹਿਣੀ ਤੋਂ ਦੂਜਾ ਸਾਈਡ ਵਾਲਾ ਜਿਹੜਾ ਇੱਕ ਬਹਿਣੀ ਜਿਹਨੂੰ ਕਹਿ ਦਿੰਦੇ ਆਪਾਂ, ਅਗਲਾ ਥਣ ਉਹਦਾ ਤਿਲ ਜੇ। ਇਹ ਬਹੁਤ ਹੀ ਚੰਗੀ ਗੱਲ ਵੀਰ ਦੀ ਲੱਗੀ ਆ ਵੀ ਦੱਸਿਆ ਆਪਾਂ ਨੂੰ, ਕਿਉਂਕਿ ਆਪਾਂ ਤੁਹਾਨੂੰ ਪਤਾ ਦਸ ਮਿੰਟ ਇੱਥੇ ਰਹਿੰਦੇ ਆ ਵੀਰਾਂ ਦੇ ਕੋਲ।
ਐਵੇਂ ਵੀਰ ਜੀ ਆਪਾਂ ਸੱਚਾਈ ਦਾ ਕੰਮ, ਰੋਜ਼ ਵੀਡੀਓ ਤੁਹਾਡੇ ਕੋਲ ਬਣਾਉਂਦੇ ਆ, ਆਪਾਂ ਚੱਲਦੇ ਸੱਚਾਈ ਨਾਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਕਈ ਵੀਰ ਭਰਾ ਗੁੱਸਾ ਕਰਦੇ ਆ, ਅਸੀਂ ਤਾਂ ਦਸ ਮਿੰਟ ਆਉਣਾ ਹੁੰਦਾ ਤੁਹਾਡੇ ਕੋਲ।
ਹਾਂਜੀ, ਸਿੰਘ ਹਾਂਜੀ, ਸਿੰਘ ਵੇਖ ਲਓ ਕੁੰਡਾ ਵੀਰ ਜੀ।
ਬਿਲਕੁਲ ਸਹੀ ਗੱਲ। ਲਓ ਜੀ ਫੇਸ ਕੁਆਲਿਟੀ ਫੇਰ ਚੈੱਕ ਕਰਾਉਂਦੇ ਆਪਾਂ ਤੁਹਾਨੂੰ। ਐਨ ਬਲੇਜ ਪੂਰਾ ਬਣਿਆ ਪਿਆ, ਘੋੜਿਆਂ ਵਾਲਾ ਹਿਸਾਬ ਹੀ ਆ। ਤੇ ਅੱਖ ਉੱਖ ਵੀ ਆ ਗਈ ਚੰਗੀ ਮਣਕੀ, ਤੇ ਸਿੰਗ ਦੀ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਗਈ ਆ। ਲਓ ਜੀ ਫੇਸ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਜੇ ਤੇ ਥਣ ਚੱਲਦਾ ਹੁੰਦਾ ਫਿਰ ਤੇ ਤੁਹਾਨੂੰ ਪਤਾ ਪਚਾਸੀ ਦੀ ਨੀਲੀ ਰਾਵੀ ਘੱਟ ਲੱਭਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਹੁਣ ਇਹਦੀ ਵੀਰ ਜੀ ਹਾਂ ਨਾ ਹੀ ਨਾ ਜਿਹੜੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਤੇ ਹਾਂਜੀ, ਠੀਕ ਹੈ ਠੀਕ ਹੈ। ਲਓ ਜੀ ਪੈਂਹਠ ਹਜ਼ਾਰ ਦੀ ਤੇ ਇਹ ਵੀ ਤੋਕੜ ਗੱਭਣਿਆ, ਕੋਈ ਵੀਰ ਭਰਾ ਇਹ ਵੀ ਸਾਂਭ ਲਾ ਵੀ ਚਲੋ ਦੁੱਧ ਚੰਗਾ ਕੱਢੀ।
ਇਹਦੀ ਵੀਰ ਗਰੰਟੀ ਨਹੀਂ ਦਿੰਦੇ ਅਸੀਂ, ਡੇਢ ਮਹੀਨਾ ਹੋ ਗਿਆ।
ਠੀਕ ਹੈ ਠੀਕ ਹੈ। ਲਓ ਜੀ ਇਹਦੀ ਬਾਈ ਕਹਿੰਦਾ ਕਿ ਗਰੰਟੀ ਨਹੀਂ, ਬਾਕੀ ਡੇਢ ਮਹੀਨਾ ਬਣੀ ਨੂੰ ਹੋ ਗਿਆ ਵਾ।
ਹਾਂਜੀ
ਤੇ ਅੱਗੇ ਚਲੋ ਤੁਹਾਡੀ ਕਿਸਮਤ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਕਹਿਣਾ ਬਾਈ ਜੀ ਹੋਰ ਕੁਝ?
ਵੀਰ ਜੀ ਇਹੋ ਕਹਿਣਾ, ਆਪਣੇ ਇੱਥੇ ਆਵੇ ਵੀਰ ਮੇਰਾ ਭਰਾ, ਦੋ ਡੰਗ ਆਪਣੀ ਚੋ ਕੇ ਤਸੱਲੀ ਕਰੇ।
ਹਾਂਜੀ, ਠੀਕ ਹੈ ਠੀਕ ਹੈ,
ਜਿਹੜਾ ਡੰਗਰ ਆਪਾਂ ਗੱਭਣ ਕਿਹਾ ਉਹ ਚੈੱਕ ਪਾਸ ਕਰਾ ਕੇ ਦੇਵਾਂਗੇ।
ਬਿਲਕੁਲ ਸਹੀ ਗੱਲ ਆ ਜੀ।
ਜੇ ਸਾਡੀ ਗਰੰਟੀ ਲੈਣੀ ਅਸੀਂ ਤੇ ਗਰੰਟੀ ਦੇਵਾਂਗੇ, ਪਰ ਆਪਣਾ ਵੀਰ ਜੀ ਫਰਜ਼ ਆ ਉਹਨਾਂ ਡਾਕਟਰ ਲਿਆ ਕੇ ਆਪਣੀ ਤਸੱਲੀ ਕਰੇ ਤੇ ਤਾਜ਼ੀਆਂ ਚੋ ਕੇ ਵੇਖਣ, ਜਿਹੜਾ ਦੁੱਧ ਦੱਸਿਆ ਉਹਨਾਂ ਨਾਲ ਨਿਕਲੂਗਾ।
ਹਾਂਜੀ, ਬਿਲਕੁਲ ਸਹੀ ਗੱਲ ਆ ਜੀ।
ਵੀਰ ਜੀ ਆਪਾਂ ਜੇ ਕੱਲ ਤੁਹਾਡੀ ਵੀਡੀਓ ਪਾਈ ਤੇ ਮਿੰਟ ਡੰਗਰ ਵੇਲੋ ਸਾਰੇ ਵੇਖ ਗਏ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ, ਵੇਗੇ ਵੇਗੇ ਨਹੀਂ ਸਾਫ ਹੀ ਚਲੋ ਮਾਲ ਸਾਫ ਹੋਵੇ ਨਾ ਤੇ ਕੋਈ
ਹੂੰ
ਵੇਖਦਾ।
ਲਾਮਾ ਨਹੀਂ।
ਹੂੰ ਤੇ ਆ ਬੱਚੇ ਵਿਖਾ ਲਓ ਤੁਹਾਨੂੰ ਅੱਜ।
ਚਲੋ ਆ ਜਾਓ ਆਵਾਜ਼ ਇਸ ਤੇ ਆਪਾਂ ਬਈ ਨੰਬਰ ਬਾਈ ਤੁਹਾਨੂੰ ਬੱਚਿਆਂ ਦੇ ਵੀ ਆਪਾਂ ਝਾਤ ਮਾਰ ਦਿੰਦੇ ਆ।
ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਵੀਰ ਜੀ ਜਿਹੜੀ ਵੱਡੀ ਮੱਝ ਹੈ ਨਾ, ਦੋ ਮਹੀਨੇ ਦੀ ਗੱਭਣ, ਚੌਦਾਂ ਕਿਲੋ ਦੁੱਧ, ਸੋਲਾਂ, ਉਹਦੀ ਆਹ ਕੱਟੀ ਜੇ।
ਹਾਂਜੀ, ਲਓ ਜੀ, ਆਹ ਵਾਲੀ ਉਹਦੀ ਕੱਟੀ ਜੇ ਵੀ ਪਲੀ ਪਲਾਈ ਜੈਡ ਬਲੈਕ।
ਤੇ ਵੀਰ ਜੀ ਕੋਈ ਮੇਰਾ ਭਰਾ ਜੇ ਦੇਵੇ ਨਾ, ਆਪਾਂ ਪੰਦਰਾਂ ਹਜ਼ਾਰ ਦੀ ਖਰੀਦ ਲਾਂਗੇ ਕੱਟੀ।
ਹਾਂਜੀ, ਅੱਛਾ ਜੀ।
ਹਾਂਜੀ।
ਲਓ ਜੀ, ਜਿਹੜੀ ਰਕਮ ਚ ਬਾਈ ਕਹਿੰਦਾ ਕਿ ਪੰਦਰਾਂ ਹਜ਼ਾਰ ਦੀ ਆਪਾਂ ਕੱਟ ਲਾਂਗੇ। ਬਾਕੀ ਝੋਲੀ ਝਾਲੀ ਇਹਦੀ ਦਿਖਾਉਂਦੇ ਆ। ਲਓ ਜੀ, ਹੁਣੇ ਤੁਸੀਂ ਚੈੱਕ ਕਰ ਸਕਦੇ ਹੋ, ਝੋਲੀ ਜਿਹੜੀ ਬਹੁਤ ਹੀ ਚੰਗੀ ਆ ਗਈ ਤੇ ਹੈ ਵੀ ਠੰਡੀ ਧੀਰੀ ਕਰਮ ਵਾਲੀ।
ਹੈਲੋ।
ਬਾਈ ਦੂਜੇ ਨੰਬਰ ਤੇ।
ਹਾਂਜੀ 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 ਹਾਂਜੀ।
ਦੂਜੇ ਵਾਲੀ ਦਾ ਏ।
ਲਓ ਜੀ, ਦੂਜੇ ਨੰਬਰ ਤੇ ਆਹ ਆ ਗਈ ਜੇ ਕੱਟੀ, ਇਹ ਵੀ ਫੀਮੇਲ ਕਾਫ।
ਮੈਂ ਦੋ ਮਿੰਟ ਕਰਦਾ ਜੋ।
ਆਹ ਵਾਲਾ ਚੈੱਕ ਕਰ ਸਕਦੇ ਜਿਹੜੀ ਦੋ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ। ਤੇ ਤੀਜੇ ਨੰਬਰ ਤੇ ਬਾਈ ਜੀ?
ਆ ਜੋ ਪੰਜਵੇਂ ਦਿਨ ਦਾ ਬੱਚਾ ਵੀਰ ਜੀ, ਸਿੰਗ ਵੀ ਨਹੀਂ ਉੱਗੇ ਵੇਲੋ, ਇਹ ਦੰਦ ਵੀ ਵੇਲੋ।
ਕੱਚੇ ਦਾ।
ਠੀਕ ਹੈ, ਠੀਕ ਹੈ। ਲਓ ਜੀ, ਆਹ ਜਿਹੜਾ ਤਾਂ ਆਪਾਂ ਤੀਜੇ ਨੰਬਰ ਤੇ ਦਿਖਾਈ ਤੁਹਾਨੂੰ ਜਵਾਬ, ਇਹ ਕੱਟੀ ਕੱਟਾ?
ਹਾਂਜੀ। ਕੱਟਾ ਵੀਰ ਜੀ, ਆ ਵੀ ਕੱਟੀ ਤੇ ਉਹਦੀ ਵੀ ਕੱਟੀ ਤੇ ਇਹਦਾ ਕੱਟਾ ਤੀਜੇ ਨੰਬਰ ਵਾਲੀ ਦਾ, ਜਿਹੜੇ ਥੱਲੇ ਸੋਲਾਂ ਕਿਲੋ ਬੋਲਾ ਹੈ।
ਠੀਕ ਹੈ, ਠੀਕ ਹੈ। ਲਓ ਜੀ, ਇਹ ਮੇਲ ਕਾਫ ਆ ਗਿਆ ਜਿਹਦੇ ਜਿਹਦੇ ਕੋਲ ਸੋਲਾਂ ਲੀਟਰ ਬੋਲਾ ਜੇ ਤੇ ਬਾਕੀ ਸਾਰੀਆਂ ਤੋਕੜਾਂ ਗੱਭਣਾਂ ਵੀ ਇਹਦੇ ਕੋਲ।
ਬਾਕੀ ਤੋਕੜਾਂ ਗੱਭਣਾਂ।
ਪਸ਼ੂ ਸਾਰੇ ਚੰਗੇ ਆ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।